ਭਾਈ ਦੇਸਾ ਸਿੰਘ ਜੀ ਨੇ ਰਹਿਤਨਾਮੇ 'ਚ ਵੀ ਐਸਾ ਲਿਖਿਆ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਸੁਪਨੇ 'ਚ ਦਰਸ਼ਨ ਦਿੱਤੇ ਸਨ, ਉਹਨਾਂ ਨੇ ਉਵੇਂ ਹੀ ਉਚਾਰਨ ਕੀਤੇ ਨੇ ਆਪਣੇ ਬਚਨ। ਉਹਨਾਂ ਨੇ ਲਿਖਿਆ, ਦਸ ਨਖ ਕਰ ਜੋ ਕਾਰ ਕਮਾਵੈ, ਦਸਾਂ ਨਹੁੰਆਂ ਦੀ ਕਿਰਤ। ਦਸ ਨਖ ਕਰ ਜੋ ਕਾਰ ਕਮਾਵੇ, ਜਾਂ ਤਾਂ ਤੇ ਜੋ ਧਨ ਘਰ ਮੈਂ ਆਵੈ। ਦਸ ਨਖ ਕਰ ਜੋ ਕਾਰ ਕਮਾਵੈ, ਤਾਂ ਤੇ ਜੋ ਧਨ ਘਰ ਮੈਂ ਆਵੈ। ਇਸ ਤੇ ਦਸਵੰਦ ਗੁਰੂ ਜੋ ਦੇਈ, ਸਿੰਘ ਸੋ ਜਸ ਪਾਵੇ ਜਗ ਮੈਂ ਸੋਈ। ਪਾਤਸ਼ਾਹ ਕਹਿੰਦੇ ਕਿ ਉਹਨੂੰ ਇੱਥੇ ਵੀ ਤੇ ਅੱਗੇ ਵੀ ਉਹਦਾ ਜਸ ਹੋਊਗਾ। ਦਸਾਂ ਨਹੁੰਆਂ ਦੀ ਕਿਰਤ ਕੀਤੀ ਹੈ, ਉਹਦੇ ਨਾਲ ਜਿਹੜਾ ਧਨ ਘਰ ਵਿੱਚ ਆਇਆ ਉਹਦੇ ਚੋਂ ਮੈਂ ਦਸਵੰਧ ਕੱਢਿਆ, ਗੁਰੂ ਨੂੰ ਦੇ ਦਿੱਤਾ, ਤੇ ਪਾਤਸ਼ਾਹ ਕਹਿੰਦੇ ਤੇਰਾ ਇਹ ਲੋਕ ਵੀ ਤੇ ਪਰਲੋਕ ਵੀ ਸਵਰਿਆ ਹੈ ਨਾ ਜੀ। ਇਸ ਤਰ੍ਹਾਂ ਸਤਿਗੁਰੂ ਜੀ ਸਾਨੂੰ ਸਮਝਾ ਰਹੇ।